ਉਹਦੇ ਬਾਰੇ ਥੋੜ੍ਹਾ ਦੱਸ।
ਅੱਜ ਸਾਡੇ ਫਾਇਰ Safety Department ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਦਾ, ਉਹਦੇ ਸਾਰੇ ਸਟਾਫ ਵੱਲੋਂ ਅੱਜ ਅ, ਸ਼ਹਿਰ ਦੇ ਵੱਖ-ਵੱਖ ਏਰੀਆਜ਼ ਦੇ ਵਿੱਚ ਜਿਹੜਾ ਹੈ ਜਾ ਕੇ ਲੋਕਾਂ ਨੂੰ ਐਜੂਕੇਟ ਵੀ ਕੀਤਾ ਜਾਏਗਾ ਔਰ ਪਲੱਸ ਆਪਣੀ ਰੈਡੀਨੈਸ ਜਿਹੜੀ ਆ ਉਹ ਵੀ ਅਸੀਂ ਪ੍ਰਿਪੇਅਰ, ਆਪਣੀ ਪ੍ਰੈਪਰੇਸ਼ਨ ਜਿਹੜੀ ਆ ਉਹਨੂੰ ਵੀ ਚੈੱਕ ਕਰਾਂਗੇ। ਸਾਡੇ ਫਾਇਰ ਹਾਈਡਰੈਂਟਸ ਚਾਲੂ ਹਾਲਤ ਦੇ ਵਿੱਚ ਨੇ, ਕਿਤੇ ਕੋਈ ਮੁਸ਼ਕਲ ਹੈ, ਕਿਤੇ ਕੋਈ ਖਰਾਬੀ ਹੈ, ਉਹਨੂੰ ਇਮੀਡੀਏਟਲੀ ਰੈਕਟੀਫਾਈ ਕਰਨ ਦੇ ਲਈ ਅਸੀਂ ਅੱਜ ਅ, ਇਹ ਐਕਸਰਸਾਈਜ਼ ਕਰ ਰਹੇ ਹਾਂ। ਪਲੱਸ ਸਾਡੇ ਕੋਲ ਪੰਜ ਫਾਇਰ ਸਟੇਸ਼ਨ ਨੇ ਪੂਰੇ jalandhar ਸ਼ਹਿਰ ਨੂੰ ਕਵਰ ਕਰਨ ਦੇ ਲਈ। ਇੱਕ ਫਾਇਰ ਸਟੇਸ਼ਨ ਦਾ ਅੰਡਰ ਕੰਸਟਰਕਸ਼ਨ ਹੈ ਇੱਕ ਸੌ ਵੀਹ ਫੁੱਟ ਰੋਡ ਉੱਤੇ। ਇੱਕ ਸੌ ਦੋ ਬੰਦਿਆਂ ਦਾ ਸਟਾਫ ਹੈ ਸਾਡੇ ਕੋਲ ਔਰ ਬਾਈ ਵਹੀਕਲਸ ਨੇ। ਤਿੰਨ ਵਹੀਕਲ ਸਾਨੂੰ ਅ, ਪਿਛਲੇ ਵੀਕ ਜਿਹੜੇ ਆ ਉਹ ਫਾਇਰ Safety Department ਵੱਲੋਂ ਦਿੱਤੇ ਗਏ ਨੇ। ਸੋ ਸਾਡੇ ਕੋਲ ਗੱਡੀਆਂ ਵੀ ਸਫੀਸ਼ੀਐਂਟ ਹੈ, ਸਟਾਫ ਵੀ ਸਫੀਸ਼ੀਐਂਟ ਹੈ ਔਰ ਇਸ ਡਰਿਲ ਦਾ ਜਿਹੜਾ ਮੁੱਖ ਪਰਪਸ ਇਹ ਹੁੰਦਾ ਹੈ ਕਿ ਆਪਣੇ ਆਪ ਨੂੰ ਪ੍ਰਿਪੇਅਰ ਕਰਨਾ ਕਿਸੇ ਵੀ ਐਮਰਜੈਂਸੀ ਸਿਚੁਏਸ਼ਨ ਦੇ ਲਈ। ਉਹ ਕਿਸੇ ਵੇਲੇ ਵੀ ਹੋ ਸਕਦੀ ਹੈ, ਦੀਵਾਲੀ ਤੋਂ ਅੱਗੇ ਪਿੱਛੇ ਵੀ ਹੋ ਸਕਦੀ ਹੈ। ਸੋ ਇਹ ਇਸ ਤਰੀਕੇ ਨਾਲ ਤਿਆਰ ਰਹਿਣਗੇ ਕਿ ਕੋਈ ਵੀ ਦੁਰਘਟਨਾ ਹੋਵੇ ਤਾਂ ਉਹਨੂੰ ਇਮੀਡੀਏਟਲੀ ਰਿਸਪੌਂਡ ਕਰ ਸਕੀਏ। ਅ, ਲੋਕਾਂ ਨੂੰ ਮੇਰੀ ਅਪੀਲ ਹੈ, ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਆਪਣੀਆਂ ਛੱਤਾਂ ਦੇ ਵਿੱਚ, ਆਪਣੇ ਪ੍ਰੈਮਿਸਿਸ ਦੇ ਵਿੱਚ ਕਿਤੇ ਜਵਲਨਸ਼ੀਲ ਪਦਾਰਥ ਜਿਹੜੇ ਸਟੋਰ ਕਰਦੇ ਨੇ, ਜਿੱਥੇ ਕੋਈ ਪਟਾਕਾ ਡਿੱਗ ਪ- ਪਵੇ ਔਰ ਉਸ ਤੋਂ ਅੱਗ ਲੱਗ ਸਕਦੀ ਹੈ, ਉਹ ਅਵੋਇਡ ਕਰਨ। ਉਹ ਅ, ਆਪਣੀ ਛੱਤਾਂ ਨੂੰ ਵੀ ਕਲੀਅਰ ਕਰ ਦੇਣ ਇਹੋ ਜਿਹੇ ਸਟੱਫ ਤੋਂ ਔਰ ਆਪਣੇ ਵਿਹੜਿਆਂ ਦੇ ਵਿੱਚ ਵੀ ਜਿੱਥੇ ਵੀ ਕਿਤੇ ਇਹੋ ਜਿਹਾ ਕੋਈ ਬਾਲਣ ਵਾਲਾ ਅ, ਜਿਹੜਾ ਸਮਾਨ ਹੈ ਉਹ ਰੱਖਿਆ, ਉਹਨੂੰ ਡਿਸਪੋਜ਼ ਕਰਨ। ਔਰ ਅ, ਜਿਹੜਾ ਅਸੀਂ ਰਿਐਕਸ਼ਨ ਟਾਈਮ ਜਿਹੜਾ ਹੈ ਮਿਨੀਮਮ ਲਵਾਂਗੇ। ਸਾਨੂੰ ਸਾਡਾ ਇੱਕ ਸੌ ਬਾਰਾਂ ਜਿਹੜਾ ਅ, ਸਾਡਾ ਕਾਮਨ ਕੰਟਰੋਲ ਰੂਮ ਸਾਰਿਆਂ ਦਾ, police ਐਂਡ ਫਾਇਰ ਸੇਫਟੀ ਸਾਰਿਆਂ ਦਾ ਕਾਮਨ ਕੰਟਰੋਲ ਰੂਮ ਵੀ ਹੈ। ਅਸੀਂ ਆਪਣੇ ਨੰਬਰ ਜਿਹੜੇ ਆ ਉਹ ਵੀ ਅ, ਸਾਡੇ ਫਾਇਰ ਬ੍ਰਿਗੇਡ ਦੇ ਫਾਇਰ ਕੰਟਰੋਲ ਰੂਮ ਦੇ ਵਿੱਚ ਵੀ ਜਿਹੜੇ ਨੰਬਰ ਹੈ ਉਹ ਵੀ ਅਸੀਂ ਅੱਜ ਅ, ਲੋਕਾਂ ਨੂੰ ਜਾਰੀ ਕਰ ਦਾਂਗੇ ਤੁਹਾਡੇ ਜ਼ਰੀਏ। ਔਰ ਅ, ਕਿਸੇ ਵੀ ਕਿਸਮ ਦੀ ਦੁਰਘਟਨਾ ਜਿਹੜੀ ਹੈ, ਲੋਕਾਂ ਨੂੰ ਮੇਰੀ ਅਪੀਲ ਹੈ ਕਿ ਇਮੀਡੀਏਟਲੀ ਫਾਇਰ ਡਿਪਾਰਟਮੈਂਟ ਨੂੰ ਜਾਂ ਇੱਕ ਸੌ ਬਾਰਾਂ ਉੱਤੇ ਕਾਲ ਕਰਨ ਔਰ ਅਸੀਂ ਇਮੀਡੀਏਟਲੀ ਰਿਸਪੌਂਡ ਕਰਾਂਗੇ ਤਾਂ ਕਿ ਮਿਨੀਮਮ ਡੈਮੇਜ ਜਿਹੜੀ ਆ ਉਹ ਹੋ ਸਕੇ।
ਅਕਸਰ ਦੇਖਿਆ ਜਾਂਦਾ ਕਿ ਤੰਗ ਬਾਜ਼ਾਰਾਂ 'ਚ ਜਿਹੜੀ ਆ ਫਾਇਰ ਸੇਫਟੀ ਵਾਲੀ ਗੱਡੀ ਨਹੀਂ ਪਹੁੰਚਦੀ, ਉਹਦੇ ਲਈ ਕੀ ਮਤਲਬ ਕੋਈ ਹੋਰ ਪ੍ਰੋਪਰੇਸ਼ਨ ਕੀਤੀ ਗਈ ਹੈ, ਫਿਰ ਕੋਈ ਟੀਮ ਤਿਆਰ ਕੀਤੀ ਗਈ ਹੈ?
ਦੇਖੋ, ਉਹਦੇ ਵਿੱਚ ਸਾਡੇ ਕੋਲ ਵੈਸੇ ਤਾਂ ਸਾਡੀ ਛੋਟੀਆਂ ਗੱਡੀਆਂ ਵੀ ਹੈਗੀਆਂ, ਫਾਇਰ ਸੇਫਟੀ ਦੀਆਂ ਛੋਟੀਆਂ ਛੋਟੀਆਂ ਗੱਡੀਆਂ ਵੀ ਹੈ ਜਿਹੜੀਆਂ ਛੋਟੇ ਬਾਜ਼ਾਰਾਂ 'ਚ ਚੱਲ ਜਾਂਦੀਆਂ।
ਠੀਕ।
ਸਾਡੇ ਕੋਲ ਮੋਟਰਸਾਈਕਲ ਵੀ ਨੇ ਜਿਹੜੇ ਇਮੀਡੀਏਟਲੀ ਬਹੁਤ ਤੰਗ ਗਲੀਆਂ ਦੇ ਵਿੱਚ ਜਿਹੜੇ ਮੋਟਰਸਾਈਕਲ ਵੀ ਜਿਹੜੇ ਆ ਉਹ ਫਾਇਰ ਸੇਫਟੀ ਲਈ ਉਹਨਾਂ ਕੋਲ ਸਿਲੰਡਰਸ ਹੁੰਦੇ ਨੇ, ਇਮੀਡੀਏਟਲੀ ਉਹ ਕੰਟਰੋਲ ਕਰਨ ਲਈ ਉਹ ਵੀ ਪਹੁੰਚਦੇ ਨੇ। ਬਾਕੀ ਜਿੱਥੇ ਭੀੜੇ ਜਿਹੜੀ ਏਰੀਆਜ਼ ਦੇ ਵਿੱਚ ਅ, ਦੂਰੋਂ ਦੂਰੋਂ ਵੱਡੀ ਗੱਡੀ ਜਿਹੜੀ ਖੜ ਜਾਂਦੀ, ਉਸ ਤੋਂ ਬਾਅਦ ਪਾਈਪਾਂ ਜਿਹੜੀਆਂ ਉਹ ਜੁੜ ਜਾਂਦੀਆਂ। ਸਾਡੇ ਕੋਲ ਪਾਈਪਸ ਵੀ ਸਫੀਸ਼ੀਐਂਟ ਨੰਬਰ ਦੇ ਵਿੱਚ ਪਾਈਪਸ ਹੈਗੀਆਂ, ਜੋੜ ਕੇ ਅਸੀਂ ਕਿਸੇ ਵੀ ਸਿਚੁਏਸ਼ਨ ਨੂੰ
ਸਰ, ਪਠਾਨਕੋਟ ਚੌਂਕ ਦੇ ਵਿੱਚ ਪਟਾਕਾ ਮਾਰਕੀਟ ਲੱਗ ਰਹੀ ਹੈ, ਕਿਆ ਐਨਓਸੀ ਜਾਰੀ ਕਰ ਦਿੱਤੀ ਗਈ ਹੈ?
ਅ, ਦੇਖੋ, ਫਾਇਰ Safety Department ਜਿਹੜਾ ਸਾਡਾ ਹੈ, ਇਹ ਜਿਹੜੀ ਪ੍ਰਾਈਵੇਟ ਥਾਂ ਹੈਗੀ ਹੈ, ਫਾਇਰ ਜਿਹੜੀ ਜਗ੍ਹਾ ਜਿਹੜੀ ਹੈ ਪ੍ਰਾਈਵੇਟ ਜਗ੍ਹਾ ਹੈ, ਕਿਸੇ ਨੇ ਅ, ਜਿਹੜੀ ਐਸੋਸੀਏਸ਼ਨ ਹੈ ਇਹਨਾਂ ਨੇ ਪ੍ਰਾਈਵੇਟ ਜਗ੍ਹਾ ਅਰੇਂਜ ਕਰਕੇ ਔਰ ਉਹਦੇ ਲਈ ਫਾਇਰ Safety Department ਸਾਡੇ ਕੋਲ ਐਨਓਸੀ ਅਪਲਾਈ ਕੀਤਾ ਸੀ।
ਰਿਲੀਜ਼ ਕੀਤੀ ਹੈ।
ਫਾਇਰ Safety Department ਨੇ ਆਪਣੇ ਨੋਰਮਸ ਦੇ, ਜਿਹੜੇ ਇਹਨਾਂ ਦੇ ਨੋਰਮਸ ਹੈ, ਨੈਸ਼ਨਲ ਬਿਲਡਿੰਗ ਕੋਡ ਦੇ ਨੋਰਮਸ ਆ, ਉਹਦੇ ਅਨੁਸਾਰ ਇਹਨਾਂ ਨੇ ਫਾਇਰ Safety Department ਨੇ ਇਸ਼ੂ ਕੀਤਾ ਹੈ ਉਸ ਜਗ੍ਹਾ ਲਈ ਐਨਓਸੀ।
ਤੇ ਅੱਜ ਵੀ ਮੈਨੂੰ ਕਿਸੇ ਅ, ਸਮਾਜ ਸੇਵਕ ਨੇ, ਕਿਸੇ ਨੇ ਕਿਹਾ ਸੀ ਕਿ ਤੁਸੀਂ, ਤਾਂ ਉਹਨਾਂ ਨੂੰ ਮੈਂ ਗਾਈਡ ਕਰ ਦਿੱਤਾ ਹੈ ਕਿ ਤੁਸੀਂ ਐਕਸਪਲੋਸਿਵ ਰੂਲਸ ਦੇ ਵਿੱਚ ਕੰਪੀਟੈਂਟ ਅਥਾਰਟੀ ਜਿਹੜੇ ਆ ਉਹ ਕਮਿਸ਼ਨਰ police ਹੈਗੇ ਨੇ, ਤਾਂ ਤੁਸੀਂ ਕਮਿਸ਼ਨਰ ਆਫ police ਨੂੰ ਵੀ ਆਪਣੀ ਸ਼ਿਕਾਇਤ ਦੇ ਸਕਦੇ ਹੋ। ਸਾਡੇ ਵੱਲੋਂ ਐਨਬੀਸੀਸੀ ਦੇ ਬਾਈਲਾਜ਼ ਦੇ ਨਾਲ ਅਸੀਂ ਜਿਹੜਾ ਐਨਓਸੀ ਇਸ਼ੂ ਕਰਨਾ ਸੀ, ਉਹ ਕਰ ਦਿੱਤਾ ਹੈ। ਤੇ ਬਾਕੀ ਐਕਸਪਲੋਸਿਵ ਡਿਪਾਰਟਮੈਂਟ ਦੇ ਰੂਲਸ, ਕਿਉਂਕਿ ਪਟਾਕਾ ਮਾਰਕੀਟ ਜਿਹੜੀ ਟੈਂਪਰੇਰੀ ਪਟਾਕਾ ਮਾਰਕੀਟ ਨੇ, ਉਹ ਰੂਲ, ਉਹਨਾਂ ਤੇ ਰੂਲ ਜਿਹੜੇ ਗਵਰਨ ਹੁੰਦੇ ਨੇ, ਉਹ ਹੈ ਐਕਸਪਲੋਸਿਵ ਰੂਲਸ ਦੋ ਹਜ਼ਾਰ ਸੋਲਾਂ ਔਰ as amended up to date. So ਉਸ ਰੂਲ ਦੇ ਅਨੁਸਾਰ ਜਿਹੜੀ ਕੰਪੀਟੈਂਟ ਅਥਾਰਟੀ ਹੈ ਉਹ ਕਮਿਸ਼ਨਰ police ਨੇ। ਸੋ ਮੈਂ ਉਹਨਾਂ ਨੂੰ ਗਾਈਡ ਕੀਤਾ ਹੈ ਕਿ ਤੁਸੀਂ ਆਪਣੀ ਇੱਕ ਸ਼ਿਕਾਇਤ ਜਿਹੜੀ ਹੈ ਉਹ ਉਹਨਾਂ ਨੂੰ ਵੀ ਦਿਓ, ਤੇ ਜੇਕਰ ਉਹ ਐਕਸਪਲੋਸਿਵ ਰੂਲਸ ਨੂੰ ਫੋਲੋ ਨਹੀਂ ਕਰਦੇ ਹੋਣਗੇ ਤਾਂ ਨੈਚੁਰਲੀ ਸਾਨੂੰ ਕਨਵੇ ਕੀਤਾ ਜਾਊਗਾ, ਅਸੀਂ ਆਪਣੀ ਐਨਓਸੀ ਵਿਡਰਾਅ ਕਰ ਲਾਂਗੇ।
ਸਰ, ਇੱਕ ਐਸੋਸੀਏਸ਼ਨ ਇੱਕ ਐਸੋਸੀਏਸ਼ਨ ਹਾਈ ਕੋਰਟ ਚਲੇ ਗਈ ਹੈ ਇਸੇ ਨੂੰ ਲੈ ਕੇ, ਪਟਾਕਾ ਮਾਰਕੀਟ ਨੂੰ ਲੈ
ਸਰ, ਅਕਸਰ ਦੇਖਿਆ ਜਾਂਦਾ
ਜੀ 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 ਆ ਦੇਖੋ, ਉਹ, ਅਹ, ਮਾਨਯੋਗ ਕੋਰਟ ਜਿਹੜੀ ਹੈ, ਉਹਨਾਂ ਦੇ ਜੋ ਵੀ ਆਰਡਰ ਹੋਣਗੇ ਉਹਨਾਂ ਨੂੰ ਕੰਪਲਾਈ ਕੀਤਾ ਜਾਏਗਾ।
ਕੇ ਹਾਈ ਕੋਰਟ ਚਲੇ ਗਈ ਹੈ, ਰਿਟ ਲਗਾ ਦਿੱਤੀ ਗਈ ਹੈ, ਉਸ ਬਾਰੇ ਕੀ ਕਹਿਣਾ?
ਸੋ ਮੇਰੇ ਕੋਲ ਅਹ, ਜਿਹਨੂੰ ਕਹਾਂਗੇ ਕਾਰਪੋਰੇਸ਼ਨ ਕਮਿਸ਼ਨਰ ਨੂੰ ਐਜ਼ ਅ ਰਿਸਪੋਂਡੈਂਟ ਜਿਹੜੀ ਕੋਈ ਡਾਇਰੈਕਸ਼ਨ ਨਹੀਂ ਪ੍ਰਾਪਤ ਹੋਈ। ਅਹ, ਜਿਨ੍ਹਾਂ ਵੀ ਅਫਸਰ ਨੂੰ ਪ੍ਰਾਪਤ ਹੋਏਗੀ, ਉਹਨਾਂ ਵੱਲੋਂ ਕਾਰਵਾਈ ਕੀਤੀ ਜਾਣੀ ਹੈ।
ਸਰ ਅਕਸਰ ਦੇਖਿਆ ਜਾਂਦਾ ਬਾਜ਼ਾਰਾਂ ਦੇ ਫਾਇਰ ਹਾਈਡਰੈਂਟਸ ਹਨ, ਉਹਨਾਂ ਨੂੰ ਜਿਹੜੇ ਦੁਕਾਨਦਾਰ ਆ ਡਿਸਪਲੇ ਲਈ ਤੌਰ ਤੇ ਯੂਜ਼ ਕੀਤਾ ਆ, ਅਗਰ ਕੱਪੜੇ ਵਗੈਰਾ ਉਹਦੇ ਪਾਉਂਦੇ ਆ, ਕੋਈ ਦਿਖਦੇ ਨਹੀਂ, ਉਹ ਅ, ਦਿਖਦੇ ਨਹੀਂ ਕਿ ਕੱਲ੍ਹ ਨੂੰ ਘਟਨਾ ਵਾਪਰਦੀ, ਕਿਸ ਤਰ੍ਹਾਂ ਵੇਖਦੇ ਦੁਕਾਨਦਾਰਾਂ ਨੂੰ?
That is why ਅੱਜ ਸਾਰੇ ਜਿਹੜੇ ਸਾਡੇ ਸਟਾਫ ਬਾਜ਼ਾਰਾਂ 'ਚ ਮੂਵ ਕਰੇਗਾ, ਇੱਕ ਤੋਂ ਫਾਇਰ ਹਾਈਡਰੈਂਟਸ ਜਿਹੜੇ ਉਹਨਾਂ ਉਹਨਾਂ ਨੂੰ ਆਇਡੈਂਟੀਫਾਈ ਕਰੇਗਾ, ਕਿਤੇ ਕੋਈ ਪ੍ਰੋਬਲਮ ਇਹੋ ਜਿਹੀ ਤਾਂ ਨਹੀਂ ਕਿਸੇ ਨੇ ਡਿਸਮੈਂਟਲ ਹੀ ਕਰਤਾ ਹੋਵੇ। ਸੋ ਇਹੋ ਜਿਹੀ ਕੋਈ ਚੀਜ਼ ਜਿਹੜੀ ਸਾਹਮਣੇ ਆ ਜਾਏਗੀ, ਸੋ ਇਮੀਡੀਏਟਲੀ ਅਸੀਂ ਉਹਨੂੰ ਅਹ, ਠੀਕ ਕਰਵਾਉਣ ਦੀ ਪਹਿਲਾਂ ਕਰਾਂਗੇ।
ਜੇਕਰ ਤਹਿ ਬਾਜ਼ਾਰ ਦੀ ਗੱਲ ਕਰੀਏ, ਅ, ਜਿਹੜੇ ਲੋਕ ਨੇ, ਅ, ਤਹਿ ਬਾਜ਼ਾਰ ਟੀਮ ਜਾਂਦੀ ਹੈ, ਅਕਸਰ ਸਮਾਨ ਚੱਕ ਲੈਂਦੇ ਨੇ, ਜਗ੍ਹਾ ਖਾਲੀ ਕਰ ਦਿੰਦੇ ਨੇ। ਜ਼ਰੂਰੀ ਨਹੀਂ ਅ, ਤਿਉਹਾਰਾਂ ਦੇ ਮੱਦੇਨਜ਼ਰ, ਆਉਣ ਵਾਲੇ ਸਮੇਂ 'ਚ ਵੀ ਇੱਦਾਂ ਹੋ ਸਕਦਾ, ਪੱਕਾ ਇੰਤਜ਼ਾਮ ਕੀਤਾ ਜਾਂਦਾ।
ਦੇਖੋ, ਰੈਗੂਲਰ ਇਹ ਰੈਗੂਲਰ ਹੋਣੀ ਚਾਹੀਦੀ ਹੈ। ਜਿਹੜੀ ਤਹਿਬਦਾਰੀ ਟੀਮ ਵੱਲੋਂ ਕਾਰਵਾਈ ਹੈ, ਰੈਗੂਲਰ ਹੋਣੀ ਚਾਹੀਦੀ। ਜੇ ਸ਼ਹਿਰ ਦੇ ਭੀੜੇ ਬਾਜ਼ਾਰ ਜਿੱਥੇ ਅ, ਲੋਕਾਂ ਨੇ ਇਨਕਰੋਚਮੈਂਟ ਕੀਤੀ ਆ, ਉਹ ਰੈਗੂਲਰਲੀ ਸਾਫ਼ ਸਫਾਈ ਹੋਣੀ ਚਾਹੀਦੀ ਉਹਦੀ। ਲੇਕਿਨ ਇਹ ਹੈ ਕਿ ਇਸ ਅ, ਤਿਉਹਾਰ ਦੇ ਸੀਜ਼ਨ ਦੇ ਵਿੱਚ ਮੈਂ ਆਪ ਲੋਕਾਂ ਨੂੰ, ਆਪ- ਆਪਣੇ ਸਟਾਫ ਨੂੰ ਵੀ ਕਹਿੰਦਾ ਵੀ ਤੁਸੀਂ ਅਵੋਇਡ ਕਰੋ, ਕਿਉਂਕਿ ਇਹਦੇ ਵਿੱਚ ਐਲੀਗੇਸ਼ਨ ਜਿਹੜੇ ਨੇ ਉਹ ਤਰ੍ਹਾਂ ਤਰ੍ਹਾਂ ਦੇ ਐਲੀਗੇਸ਼ਨ ਲੱਗਦੇ ਨੇ। ਸੋ ਅ, ਲੋਕਾਂ ਨੂੰ ਸਮਝਾ ਕੇ, ਫੋਰਸਫੁਲੀ ਨਹੀਂ, ਉਹਨਾਂ ਨੂੰ ਪਿਆਰ ਨਾਲ ਸਮਝਾ ਕੇ, ਦੁਕਾਨਦਾਰਾਂ ਨੂੰ ਸਮਝਾ ਕੇ ਆਪਣਾ ਸਮਾਨ ਜਿਹੜਾ ਵਿਦਇਨ ਲਿਮਿਟ, ਠੀਕ ਹੈ, ਤਿਉਹਾਰ ਦਾ ਮੌਕਾ ਹੈ, ਡਿਸਪਲੇ ਲੋਕਾਂ ਨੇ ਸਮਾਨ ਵੱਧ ਪਾਇਆ ਹੁੰਦਾ, ਡਿਸਪਲੇ ਵੀ ਵੱਧ ਲੱਗਦਾ ਹੈ। ਸੋ ਇਸ ਕਰਕੇ ਅਸੀਂ ਉਹਨਾਂ ਨੂੰ ਇੱਕ ਲਿਮਿਟ ਜੀ ਜਿਹੜੀ ਆ ਉਹ ਦੱਸੀਏ ਕਿ ਤੁਸੀਂ ਇੰਨਾ ਕੁ ਡਿਸਪਲੇ ਕਰ ਲਓ ਤਾਂ ਕਿ ਸਾਡਾ ਟ੍ਰੈਫਿਕ ਵੀ ਚੱਲਦਾ ਰਹੇ ਔਰ ਤੁਹਾਡਾ ਜਿਹੜਾ ਕਾਰੋਬਾਰ ਹੈ ਉਹ ਡਿਊਰਿੰਗ ਦਿਸ ਫੈਸਟੀਵਲ ਸੀਜ਼ਨ ਉਹ ਵੀ ਸਫਰ ਨਾ ਕਰੇ।
ਠੀਕ ਹੈ ਜੀ।